ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life. ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚਲਿਏ ਫਿਰ ਅੱਜ ਦੀ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਆ ਕਰੋ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਪਲੀਜ਼ ਵਲੌਗ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ ਆਪਣੀ ਫੈਮਿਲੀਜ਼ ਐਂਡ ਫਰੈਂਡਸ ਦੇ ਨਾਲ। ਅੱਜ ਦੀ ਸ਼ੁਰੂਆਤ ਅਰਲੀ ਮਾਰਨਿੰਗ ਦੇ ਨਾਲ ਸ਼ੁਕਰਾਨਾ ਕਰਦੇ ਹੀ ਮਾਰਨਿੰਗ ਦੀ ਸ਼ੁਰੂਆਤ ਹੁੰਦੀ ਆ, ਔਰ ਨਾਲ ਸਵੇਰੇ ਸਵੇਰੇ ਸਾਡੀ ਨਜ਼ਰਾਂ ਹੀ ਠੀਕ ਨਹੀਂ ਹੁੰਦੀਆਂ, ਅਦਰਵਾਈਜ਼ ਹਰ ਰੋਜ਼ ਕੁਛ ਨਾ ਕੁਛ ਐਦਾਂ ਦਾ ਜ਼ਰੂਰ ਹੁੰਦਾ ਸਾਡੇ ਆਲੇ ਦੁਆਲੇ ਜਿਹਦੇ ਲਈ ਸਾਨੂੰ ਸ਼ੁਕਰਗੁਜ਼ਾਰ ਜ਼ਰੂਰ ਕਰਨਾ ਚਾਹੀਦਾ ਆ। ਸਵੇਰੇ ਜਲਦੀ ਉੱਠਣ ਦੇ ਬੈਨੀਫਿਟ ਇਹੀ ਹੁੰਦੇ ਆ ਕਿ ਤੁਸੀਂ ਆਪਣੇ ਆਪ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰੋ, ਕਿਉਂਕਿ ਉਸ ਤੋਂ ਬਾਅਦ ਥੋੜ੍ਹੀ ਦੇਰ ਜਿਹੜੀ ਦੌੜ ਭੱਜ ਆ ਸਾਡੀ ਸ਼ੁਰੂ ਹੋ ਜਾਂਦੀ ਆ। ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹਨਾਂ ਦਾ ਖਾਣਾ ਬਣਾਉਣਾ ਹੁੰਦਾ ਔਰ ਉਹਨਾਂ ਨੂੰ ਰੈਡੀ ਕਰਕੇ ਸਕੂਲ ਭੇਜਣਾ। ਸੇਮ ਇਸੇ ਤਰੀਕੇ ਨਾਲ ਹਸਬੈਂਡ ਨੇ ਵੀ ਕੰਮ 'ਤੇ ਜਾਣਾ ਹੁੰਦਾ, ਉਹਨਾਂ ਦਾ ਲੰਚ ਬਾਕਸ ਵਗੈਰਾ ਰੈਡੀ ਕਰਨਾ ਹੁੰਦਾ ਆ। ਹਮੇਸ਼ਾ ਦੀ ਤਰ੍ਹਾਂ ਵਲੌਗ ਦੇ ਵਿੱਚ ਮੈਂ ਇਹੀ ਕਹਿੰਦੀ ਹੁੰਦੀ ਹਾਂ, ਸਵੇਰੇ ਜਲਦੀ ਉੱਠਣ ਦੀ ਆਦਤ ਪਾਇਆ ਕਰੋ, ਉੱਠਦੇ ਸਾਰ ਆਪਣੇ ਆਪ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਿਆ ਕਰੋ, ਜਿਹਨੂੰ ਆਪਾਂ ਮੀ ਟਾਈਮ ਵੀ ਕਹਿ ਦਿੰਦੇ ਹਾਂ। ਉਹ ਜਿਹੜੇ ਦਸ ਔਰ ਪੰਦਰਾਂ ਮਿੰਟ ਹੁੰਦੇ ਨਾ, ਜਦੋਂ ਤੁਸੀਂ ਆਪਣੇ ਨਾਲ ਗੁਜ਼ਾਰਨਾ ਸ਼ੁਰੂ ਕਰੋਗੇ ਨਾ ਉੱਠ ਕੇ, ਤੁਸੀਂ ਯਕੀਨ ਮੰਨਿਓ ਪੂਰਾ ਦਿਨ ਤੁਹਾਡਾ ਇੰਨਾ ਜ਼ਿਆਦਾ ਵਧੀਆ ਨਿਕਲੇਗਾ ਨਾ, ਪੂਰਾ ਪੋਜ਼ੀਟਿਵ ਐਨਰਜੀ ਦੇ ਨਾਲ ਨਿਕਲੇਗਾ। ਇੱਕ ਵਾਰੀ ਮੇਰੇ ਕਹੇ 'ਤੇ ਜ਼ਰੂਰ ਇਸ ਤਰੀਕੇ ਨਾਲ ਕਰਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਸਕੂਨ ਤੇ ਸ਼ਾਂਤੀ ਮਿਲੂਗੀ। ਮਾਰਨਿੰਗ ਨਾ ਜਿੱਦਾਂ ਹੀ ਹਸਬੈਂਡ ਚਲੇ ਗਏ ਇਸ ਕੰਮ 'ਤੇ, ਬਸ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਮੈਂ ਸਭ ਤੋਂ ਪਹਿਲਾਂ ਲਗਾ ਦਿੱਤੀ ਮਸ਼ੀਨ ਕੱਪੜੇ ਧੋਣ ਵਾਸਤੇ। ਕੱਲ੍ਹ ਵੀ ਨਹੀਂ ਧੋਤੇ ਮੈਂ, ਪਰਸੋਂ ਵੀ ਨਹੀਂ ਧੋਤੇ, ਦੋ ਦਿਨ ਦਾ ਗੈਪ ਪੈ ਗਿਆ ਸੀ, ਕੱਪੜੇ ਵੀ ਕਾਫੀ ਜ਼ਿਆਦਾ ਹੋ ਗਏ ਸੀਗੇ। ਔਰ ਨਾ ਬਸ ਮਸ਼ੀਨ ਲਗਾ ਕੇ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਮੇਰਾ ਮਾਰਨਿੰਗ ਦਾ ਜਿਹੜਾ ਬ੍ਰੇਕਫਾਸਟ ਆ ਉਹ ਤਾਂ ਸਾਰਾ ਹੋ ਚੁੱਕਿਆ ਆ। ਉਸ ਤੋਂ ਬਾਅਦ ਜਿਹੜਾ ਦੁਪਹਿਰ ਦਾ ਖਾਣਾ ਹੁੰਦਾ ਉਹ ਵੀ ਮੈਂ ਖਾ ਲਿਆ ਆ। ਮਾਰਨਿੰਗ ਨਾ ਅੱਜ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਸੀਗਾ ਓਟਸ। ਓਟਸ ਗੁਰਸ਼ੀਨ ਨੇ ਔਰ ਮੈਂ ਖਾ ਲਿਆ ਸੀਗਾ। ਗੁਰਸ਼ੀਨ ਦੇ ਪਾਪਾ ਵਾਸਤੇ ਮੈਂ ਪਰੌਂਠੀ ਬਣਾ ਦਿੱਤੀ ਸੀਗੀ। ਦੁਪਹਿਰ ਨੂੰ ਮੈਂ ਕੀ ਕੀਤਾ, ਦਾਲ ਪਈ ਹੋਈ ਸੀ ਰਾਤ ਦੀ, ਰਾਤੀ ਮੈਂ ਦਾਲ ਬਣਾਈ ਸੀਗੀ ਮੂੰਗੀ ਮਸਰਾਂ ਦੀ, ਥੋੜ੍ਹੀ ਜਿਹੀ ਮੇਰੇ ਕੋਲ ਬਚ ਸੀ ਬਚ ਗਈ ਸੀਗੀ, ਕਿਉਂਕਿ ਪਤਾ ਕੀ ਹੁੰਦਾ, ਦਾਲ ਤਾਂ ਕਈ ਵਾਰ ਮਾਰਨਿੰਗ ਦੇ ਵਿੱਚ ਇਹ ਖਾ ਲੈਂਦੇ ਆ, ਕਈ ਵਾਰ ਨਹੀਂ ਵੀ ਖਾਂਦੇ, ਗੁਰਸ਼ੀਨ ਤਾਂ ਬਿਲਕੁਲ ਵੀ ਨਹੀਂ ਖਾਂਦੀ। ਫਿਰ ਬਸ ਇਹ ਵਧੀਆ ਤਰੀਕਾ ਹੀ ਹੁੰਦਾ, ਹਮੇਸ਼ਾ ਦੀ ਤਰ੍ਹਾਂ ਉਹਨੂੰ ਮੈਂ ਦਾਲ ਦੇ ਵਿੱਚ ਗੁੰਨ ਲੈਂਦੀ ਹੁੰਦੀ ਹਾਂ, ਉਹਦੀਆਂ ਮੈਂ ਮਿੱਸੀਆਂ ਰੋਟੀਆਂ ਬਣਾ ਲੈਂਦੀ ਹੁੰਦੀ ਹਾਂ। ਆਟੇ ਦੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਬੇਸਨ ਜ਼ਰੂਰ ਐਡ ਕਰ ਲੈਂਦੀ ਹੁੰਦੀ, ਉਹਦੇ ਨਾਲ ਜਿਹੜੀ ਤੁਹਾਡੀ ਰੋਟੀ ਹੈ ਨਾ ਹੈਲਦੀ ਬਣ ਜਾਂਦੀ ਆ ਔਰ ਮਾਰਨਿੰਗ ਦੇ ਵਿੱਚ ਤੁਹਾਨੂੰ ਕਾਫੀ ਸਾਰਾ ਪ੍ਰੋਟੀਨ ਵੀ ਮਿਲ ਜਾਂਦਾ ਬੇਸਨ ਦੇ ਨਾਲ। ਬੇਸਨ ਜ਼ਰੂਰ ਐਡ ਕਰਿਆ ਕਰੋ, ਉਹਦੇ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ। ਬਸ ਜਿਹੜੇ ਬੇਸਿਕ ਮਸਾਲੇ ਤੁਸੀਂ ਉਹਦੇ ਵਿੱਚ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਘੱਟ ਜ਼ਿਆਦਾ ਜਿੱਦਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਉਹਦੇ ਵਿੱਚ ਮੈਂ ਨਾ ਇੱਕ ਪਿਆਜ਼ ਵੀ ਮੀਡੀਅਮ ਸਾਈਜ਼ ਦਾ ਕੱਟ ਕੇ ਪਾ ਲੈਂਦੀ ਹਾਂ। ਪਿਆਜ਼ ਦੇ ਨਾਲ ਨਾ ਬਹੁਤ ਹੀ ਕਰੰਚੀਪਨ ਆ ਜਾਂਦਾ ਪਰੌਂਠਿਆਂ ਦੇ ਵਿੱਚ ਅਤੇ ਮੈਨੂੰ ਸਵਾਦ ਲੱਗਦਾ ਆ।
ਅੱਜ ਨਾ ਮੈਂ ਆਟਾ ਗੁੰਨ ਕੇ ਸਵੇਰੇ ਮੈਂ ਸਵੇਰੇ ਕਹਿ ਦਿੱਤਾ, ਦੁਪਹਿਰ ਦੇ ਵਿੱਚ ਮੈਂ ਉਹੀ ਬਣਾ ਕੇ ਖਾਧਾ ਸੀ ਦਹੀਂ ਦੇ ਨਾਲ। ਗੁਰਸ਼ੀਨ ਨੇ ਵੀ ਉਹੀ ਖਾਧਾ, ਮੈਂ ਵੀ ਉਹ ਖਾ ਲਿਆ। ਖਾ ਕੇ ਉਸ ਤੋਂ ਬਾਅਦ ਮੈਂ ਸਾਰੇ ਆਪਣੇ ਭਾਂਡੇ ਵਗੈਰਾ, ਤੁਸੀਂ ਦੇਖ ਹੀ ਸਕਦੇ ਹੋ, ਟੋਕਰਾ ਭਰ ਕੇ ਭਾਂਡਿਆਂ ਦਾ ਇੱਥੇ ਮੈਂ ਮਾਂਜਿਆ। ਸਾਰੇ ਭਾਂਡੇ ਖਾਲੀ ਕਰਕੇ ਉਸ ਤੋਂ ਬਾਅਦ ਹੀ ਮੈਂ ਭਾਂਡੇ ਵਗੈਰਾ ਸਾਰੇ ਸਾਫ਼ ਕਰਦੀ ਹੁੰਦੀ ਹਾਂ। ਮਾਰਨਿੰਗ ਹੋਵੇ ਜਾਂ ਫਿਰ ਈਵਨਿੰਗ ਹੋਵੇ, ਵੈਸੇ ਤਾਂ ਮੇਰਾ ਜਿਹੜਾ ਰੂਟੀਨ ਵੀ ਕਹਿ ਸਕਦੇ ਹਾਂ, ਕੁਕਿੰਗ ਟਾਈਮ ਵੇਲੇ ਕਾਫੀ ਸਾਰੇ ਭਾਂਡੇ ਮੈਂ ਨਾਲ ਨਾਲ ਸਾਫ਼ ਕਰ ਲੈਂਦੀ ਹੁੰਦੀ ਹਾਂ। ਔਰ ਨਾ ਜਿੱਦਾਂ ਮੈਨੂੰ ਲੱਗਦਾ ਵਾ ਕਿ ਅੱਜ ਮੇਰੇ ਕੋਲ ਟਾਈਮ ਹੈ ਨਹੀਂ, ਜਾਂ ਫਿਰ ਮੈਂ ਕਿਚਨ ਦਾ ਜਾਂ ਫਿਰ ਨਾਲ ਨਾਲ ਮੈਂ ਕੋਈ ਹੋਰ ਕੰਮ ਕਰਦੀ ਹਾਂ, ਫਿਰ ਮੈਂ ਭਾਂਡੇ ਵਗੈਰਾ ਨਹੀਂ ਮਾਂਜਦੀ, ਫਿਰ ਮੈਂ ਛੱਡ ਦਿੰਦੀ ਹੁੰਦੀ ਹਾਂ। ਫਿਰ ਮੈਂ ਕੀ ਕਰਦੀ ਹਾਂ, ਸਾਰੇ ਭਾਂਡੇ ਇਕੱਠੇ ਕਰਕੇ ਉਸ ਤੋਂ ਬਾਅਦ ਮੈਂ ਗਰਮ ਪਾਣੀ ਕਰਕੇ ਸਾਰੇ ਭਾਂਡੇ ਸਾਫ਼ ਕਰ ਦਿੰਦੀ ਹਾਂ। ਮੈਂ ਤੁਹਾਨੂੰ ਦੱਸਾਂ, ਚਾਹੇ ਮੈਂ ਭਾਂਡੇ ਨਾਲ ਨਾਲ ਸਾਫ਼ ਕਰ ਲਵਾਂ, ਚਾਹੇ ਮੈਂ ਇਕੱਠੇ ਕਰਕੇ ਭਾਂਡੇ ਮਾਂਜਾਂ, ਮੈਨੂੰ ਦੋਨੇ ਤਰੀਕੇ ਬਹੁਤ ਜ਼ਿਆਦਾ ਵਧੀਆ ਲੱਗਦੇ। ਮੈਨੂੰ ਔਖਾ ਨਹੀਂ ਲੱਗਦਾ ਕਿਸੇ ਵੀ ਤਰ੍ਹਾਂ ਤਰੀਕੇ ਨਾਲ ਭਾਂਡਿਆਂ ਨੂੰ ਸਾਫ਼ ਕਰਨਾ। ਇਕੱਠੇ ਕਰਕੇ ਮਾਂਜਣੇ ਵੀ ਸੌਖੇ ਆ ਔਰ ਨਾਲ ਨਾਲ ਕਰਨ ਨਾਲ ਵੀ ਸੌਖੇ ਲੱਗਦੇ ਆ, ਔਰ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰੀਕੇ ਨਾਲ, ਤੁਹਾਡੇ ਕੋਲ ਕਿੰਨਾ ਕੁ ਟਾਈਮ ਹੈਗਾ, ਬਸ ਉਹਦੇ ਹਿਸਾਬ ਦੇ ਨਾਲ ਉਦੋਂ ਮੈਂ ਕਰ ਲੈਂਦੀ ਹੁੰਦੀ ਹਾਂ। ਕੱਲ੍ਹ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੱਲ੍ਹ ਮੈਂ ਆ ਕੇ ਬਾਜ਼ਾਰ ਤੋਂ ਆ ਕੇ ਵਲੌਗ ਮੈਂ ਕਾਫੀ ਲੇਟ ਸ਼ੂਟ ਕੀਤਾ ਸੀਗਾ ਔਰ ਸ਼ਾਮ ਨੂੰ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਸੀਗਾ, ਵਲੌਗ ਐਡਿਟ ਵਗੈਰਾ ਜੋ ਵੀ ਉਹਦਾ ਪੂਰਾ ਪ੍ਰੋਸੈਸ ਹੁੰਦਾ ਆ। ਉਸ ਤੋਂ ਬਾਅਦ ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਸੀ। ਕੱਲ੍ਹ ਨਾ ਮੈਂ ਕਾਫੀ ਜ਼ਿਆਦਾ ਥੱਕ ਵੀ ਗਈ ਸੀਗੀ। ਰਾਤੀ ਤਾਂ ਮੈਂ ਟਾਈਮ ਦੇ ਨਾਲ ਹੀ ਸੋ ਗਈ ਸੀਗੀ ਔਰ ਗੁਰਸ਼ੀਨ ਵੀ ਟਾਈਮ ਨਾਲ ਸੋ ਗਈ ਸੀਗੀ। ਔਰ ਨਾ ਫਿਰ ਰਾਤੀ ਜਿਹੜਾ ਕਿਚਨ ਦਾ ਮੇਰਾ ਕੰਮ ਸੀ, ਕਾਫੀ ਜ਼ਿਆਦਾ ਮੇਰਾ ਖਲਾਰਾ, ਭਾਂਡੇ ਵਗੈਰਾ ਮੇਰੇ ਇੱਦਾਂ ਹੀ ਮੈਂ ਛੱਡ ਦਿੱਤੇ ਸੀਗੇ, ਕਿਉਂਕਿ ਪਤਾ ਕੀ ਗੱਲ ਆ, ਜਦੋਂ ਮੈਨੂੰ ਲੱਗਦਾ ਹੁੰਦਾ ਮੇਰੀ ਬਾਡੀ ਨੂੰ ਰੈਸਟ ਦੀ ਜ਼ਰੂਰਤ ਆ, ਉਦੋਂ ਮੈਂ ਆਪਣੇ ਫਿਰ ਕੁਛ ਨਹੀਂ ਮੈਂ ਦੇਖਦੀ ਹੁੰਦੀ, ਸਾਰਾ ਕੰਮ ਕਾਰ ਛੱਡ ਕੇ ਮੈਂ ਰੈਸਟ ਜ਼ਰੂਰ ਕਰਦੀ ਹੁੰਦੀ ਹਾਂ। ਫਿਰ ਮੈਂ ਕੀ ਕਰਦੀ ਹਾਂ, ਨੈਕਸਟ ਡੇ ਅਰਲੀ ਮਾਰਨਿੰਗ ਜਦੋਂ ਵੀ ਉੱਠਦੀ ਹਾਂ ਨਾ, ਅੱਧਾ ਘੰਟਾ ਫਿਰ ਮੈਂ ਐਕਸਟਰਾ ਟਾਈਮ ਲਗਾ ਲੈਂਦੀ ਹੁੰਦੀ, ਪਹਿਲੇ ਹੀ ਅਲਾਰਮ ਲਗਾ ਲੈਂਦੀ ਹਾਂ। ਉਹ ਜਿਹੜਾ ਫਿਰ ਅੱਧਾ ਘੰਟਾ ਹੁੰਦਾ, ਉਹਦੇ ਵਿੱਚ ਜਿਹੜਾ ਮੇਰਾ ਰਾਤ ਦਾ ਪੈਂਡਿੰਗ ਕੰਮ ਪਿਆ ਹੁੰਦਾ ਨਾ, ਉਹ ਮੈਂ ਸਵੇਰੇ ਉੱਠ ਕੇ ਫਿਰ ਕਰ ਲੈਂਦੀ ਹਾਂ। ਇਸ ਤਰੀਕੇ ਨਾਲ ਫਿਰ ਨਾ ਮੈਨੂੰ ਕੰਮ ਕਰਨਾ ਵੀ ਜ਼ਿਆਦਾ ਔਖਾ ਨਹੀਂ ਲੱਗਦਾ ਹੁੰਦਾ। ਔਰ ਨਾ ਜ਼ਰੂਰੀ ਨਹੀਂ ਆ ਕਿ ਤੁਸੀਂ ਸੇਮ ਜਿੱਦਾਂ ਮੈਂ ਰਾਤ ਨੂੰ ਹੀ ਭਾਂਡੇ ਵਗੈਰਾ ਕਿਚਨ ਸਾਫ਼ ਕਰਦੀ ਹਾਂ, ਕਈ ਵਾਰ ਮੇਰਾ ਸਕਿੱਪ ਹੋ ਜਾਂਦਾ, ਜਿਵੇਂ ਕੋਈ ਹੈਲਥ ਇਸ਼ੂ ਵੀ ਹੋ ਜਾਂਦਾ, ਕਈ ਵਾਰ ਮੈਂ ਥੱਕ ਜਾਂਦੀ। ਕੱਲ੍ਹ ਮੈਂ ਨਾ ਕਾਫੀ ਜ਼ਿਆਦਾ ਥੱਕ ਗਈ ਸੀ, ਇਸ ਕਰਕੇ ਰਾਤੀ ਟਾਈਮ ਨਾਲ ਮੈਂ ਸੋ ਕੇ, ਇਹ ਆ ਵੀ ਟਾਈਮ ਨਾਲ ਸੌਣ ਤੋਂ ਬਾਅਦ ਨਾ ਸਵੇਰੇ ਮੈਂ ਬਿਲਕੁਲ ਫਰੈਸ਼ ਉੱਠੀ ਸੀਗੀ ਔਰ ਉੱਠ ਕੇ ਇੰਨਾ ਜ਼ਿਆਦਾ ਰਿਲੈਕਸ ਫੀਲ ਹੋ ਰਿਹਾ ਸੀ ਨਾ, ਫਿਰ ਕੰਮ ਚਾਹੇ ਜਿੰਨੇ ਮਰਜ਼ੀ ਹੋਵੇ ਫਿਰ ਮੈਂ ਆਰਾਮ ਨਾਲ ਕਰ ਲੈਂਦੀ ਹਾਂ, ਫਿਰ ਇੰਨਾ ਕੰਮ ਨਾ ਮਹਿਸੂਸ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਅੱਜ ਕਿਚਨ ਦਾ ਕੰਮ ਮੇਰਾ ਸਵੇਰੇ ਬਹੁਤ ਜ਼ਿਆਦਾ ਸੀਗਾ ਅਤੇ ਕਿਚਨ ਵਾਲਾ ਸਾਰੀ ਇੱਥੇ ਮੈਂ ਕਲੀਨ ਕੀਤੀ, ਕਿਚਨ ਕਾਊਂਟਰ, ਗੈਸ ਵਗੈਰਾ, ਆਲਮੋਸਟ ਜੋ ਵੀ ਕਿਚਨ ਦਾ ਕੰਮ ਹੁੰਦਾ ਆ ਇੱਥੇ ਮੈਂ ਸਾਰਾ ਕਰ ਚੁੱਕੀ ਹਾਂ। ਬਸ ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਗੁਰਸ਼ੀਨ ਦੀ। ਅੱਜ ਉਹਨੇ ਥੋੜ੍ਹਾ ਜਿਹਾ ਪਹਿਲੇ ਹੀ ਰੌਲਾ ਪਾ ਲਿਆ ਕਿ ਮੈਨੂੰ ਦੁੱਧ ਵਗੈਰਾ ਦੇ ਦਿਓ। ਮੈਂ ਕਿਹਾ ਪਹਿਲਾਂ ਗਰਮ ਕਰਕੇ ਉਹਨੂੰ ਪਿਲਾ ਦਿੰਦੀ ਹਾਂ, ਉਸ ਤੋਂ ਬਾਅਦ ਮੈਂ ਆਪਣਾ ਕੰਮ ਕਰੂੰਗੀ।
ਗੁਰਸ਼ੀਨ ਦਾ ਨਾ ਹਜੇ ਸੌਣ ਦਾ ਟਾਈਮ ਹੋਇਆ ਨਹੀਂ ਹੈਗਾ, ਹਜੇ ਇੱਕ ਘੰਟਾ ਪਿਆ ਹੋਇਆ ਆ। ਉਨੀ ਦੇਰ ਤੱਕ ਮੈਂ ਸੋਚਿਆ ਕਿ ਉਹ ਟੀਵੀ ਦੇਖਦੀ ਪਈ ਆ, ਮੈਂ ਆਪਣਾ ਰੂਮ ਵਗੈਰਾ ਸੈੱਟ ਕਰ ਲੈਂਦੀ ਆ। ਔਰ ਨਾ ਜਿਵੇਂ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਮੈਂ ਦੱਸਿਆ ਸੀਗਾ ਕਿ ਅੱਜ ਮੈਂ ਆਪਣੀ ਬੈੱਡਸ਼ੀਟ ਵੀ ਚੇਂਜ ਕਰਨੀ ਸੀਗੀ। ਮਾਰਨਿੰਗ ਜਦੋਂ ਮੈਂ ਮਸ਼ੀਨ ਲਗਾਈ ਸੀਗੀ, ਸਭ ਤੋਂ ਪਹਿਲਾਂ ਮੈਂ ਜਿਹੜੇ ਬਿਸਤਰੇ ਵਗੈਰਾ ਸੀਗੇ ਉਹ ਬਣਾਏ ਔਰ ਨਾ ਨਾਲ ਮੈਂ ਬੈੱਡਸ਼ੀਟ ਚੇਂਜ ਕਰਨੀ ਸੀਗੀ। ਉਹ ਤਾਂ ਮੈਂ ਮੈਂ ਸੋਚਿਆ ਕਿ ਚੱਲ ਬਾਅਦ ਵਿੱਚ ਕਰ ਲੂੰਗੀ। ਉਤਾਰ ਮੈਂ ਜ਼ਰੂਰ ਲਈ ਸੀ ਕਿਉਂਕਿ ਮਸ਼ੀਨ ਲੱਗੀ ਸੀ, ਮੈਨੂੰ ਇਹ ਲਾਹਾ ਹੋ ਜਾਂਦਾ ਕਿ ਮਸ਼ੀਨ ਚੱਲਦੀ ਪਈ ਹੈ, ਸਾਰੇ ਕੱਪੜੇ ਇੱਕ ਵਾਰੀ ਮਸ਼ੀਨ ਦੇ ਵਿੱਚ ਧੁਲ ਜਾਣ। ਬਸ ਇਸ ਕਰਕੇ ਸਵੇਰੇ ਨਾ ਮੈਂ ਆਪਣੀ ਚਾਦਰ ਵਗੈਰਾ ਵਿਛਾਈ ਨਹੀਂ, ਕਿਉਂਕਿ ਫਿਰ ਮੈਂ ਹੋਰ ਕੰਮ ਕਰਨ ਲੱਗ ਪਈ ਸੀਗੀ। ਅੱਜ ਮੈਂ ਚਲੋ ਬੈੱਡਸ਼ੀਟ ਵੀ ਚੇਂਜ ਕਰ ਦਿੰਦੀ ਹਾਂ। ਬੈੱਡਸ਼ੀਟ ਚੇਂਜ ਕਰਨ ਨਾਲ ਵੀ ਨਾ ਰੂਮ ਦਾ ਜਿਹੜਾ ਐਨਵਾਇਰਮੈਂਟ ਆ ਉਹ ਬਿਲਕੁਲ ਚੇਂਜ ਹੋ ਜਾਂਦਾ ਆ। ਮੈਨੂੰ ਤਾਂ ਬਹੁਤ ਅੱਛੀ ਵਾਈਬਸ ਆਉਂਦੀ ਆ ਜਦੋਂ ਵੀ ਮੈਂ ਬੈੱਡਸ਼ੀਟ ਨੂੰ ਚੇਂਜ ਕਰ ਦਿੰਦੀ ਹਾਂ। ਸੋਣਾ ਤਾਂ ਬਾਅਦ ਦੀ ਗੱਲ ਆ, ਬੈਠਣ ਨੂੰ ਵੀ ਇੰਨਾ ਜ਼ਿਆਦਾ ਦਿਲ ਕਰਦਾ ਔਰ ਦਿਲ ਕਰਦਾ ਹੁੰਦਾ ਹੁਣੇ ਬੈਠ ਕੇ ਜਾਂ ਫਿਰ ਪੈ ਕੇ ਮੈਂ ਰੈਸਟ ਕਰ ਲਵਾਂ। ਇੰਨਾ ਜ਼ਿਆਦਾ ਰਿਲੈਕਸ ਫੀਲ ਹੁੰਦਾ ਜਦੋਂ ਵੀ ਤੁਸੀਂ ਬੈੱਡਸ਼ੀਟ ਨੂੰ ਚੇਂਜ ਕਰਦੇ ਆ। ਗਰਮੀ ਹੋਵੇ ਸਰਦੀ, ਮੈਂ ਛੇਤੀ ਛੇਤੀ ਬੈੱਡਸ਼ੀਟ ਨੂੰ ਚੇਂਜ ਕਰ ਦਿੰਦੀ ਹੁੰਦੀ, ਮੈਨੂੰ ਵਧੀਆ ਲੱਗਦਾ ਨੀਟ ਐਂਡ ਕਲੀਨ ਰੱਖਣਾ। ਜਦੋਂ ਮੈਂ ਸਵੇਰੇ ਮਸ਼ੀਨ ਲਗਾਈ ਸੀ, ਉਸ ਤੋਂ ਬਾਅਦ ਛੋਟੇ ਛੋਟੇ ਬਹੁਤ ਸਾਰੇ ਕੰਮ, ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਮਾਰਨਿੰਗ ਦੇ ਵਿੱਚ ਹੁੰਦੇ ਆ, ਮੈਂ ਨਹੀਂ ਸ਼ੂਟ ਕਰਦੀ ਕਿਉਂਕਿ ਪਤਾ ਕੀ ਗੱਲ ਆ, ਵਲੌਗ ਤਾਂ ਜਿਹੜਾ ਲੰਬਾ ਹੋ ਹੀ ਜਾਂਦਾ ਆ ਔਰ ਨਾ ਫਿਰ ਜਦੋਂ ਵਲੌਗ ਸ਼ੂਟ ਕਰਨਾ ਹੁੰਦਾ ਉਹਦੇ ਵਿੱਚ ਆਪਣਾ ਟਾਈਮ ਬਹੁਤ ਚਲੇ ਜਾਂਦਾ, ਬਸ ਹੋਰ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਮੈਂ ਸਕਿਪ ਕਰ ਦਿੰਦੀ ਹਾਂ। ਬੈੱਡਸ਼ੀਟ ਚੇਂਜ ਕਰਨ ਦੇ ਨਾਲ ਨਾਲ ਅੱਜ ਮੈਂ ਬੈੱਡ ਦੀ ਢੋਅ 'ਤੇ ਕੱਪੜਾ ਪਹਿਲੇ ਹੀ ਮਾਰ ਦਿੱਤਾ ਸੀਗਾ ਔਰ ਬੈੱਡ ਦੇ ਨਾਲ ਜਿਹੜੀ ਅਲਮਾਰੀ ਪਈ ਹੋਈ ਆ ਉਹਦੇ 'ਤੇ ਵੀ ਮੈਂ ਕੱਪੜਾ ਮਾਰ ਦਿੱਤਾ। ਰੂਮ ਦੇ ਵਿੱਚ ਮੇਰੇ ਤੁਸੀਂ ਦੇਖਿਆ ਹੋਣਾ ਜ਼ਿਆਦਾ ਡੈਕੋਰੇਸ਼ਨ ਮੈਂ ਨਹੀਂ ਕੀਤੀ ਹੋਈ, ਬਿਲਕੁਲ ਸਿੰਪਲ ਐਂਡ ਸੋਬਰ ਹੀ ਰੱਖਿਆ ਹੋਇਆ। ਪਤਾ ਕੀ ਗੱਲ ਆ, ਫਿਰ ਬਾਅਦ ਵਿੱਚ ਕਲੀਨ ਕਰਨਾ ਈਜ਼ੀ ਹੋ ਜਾਂਦਾ ਆ। ਰੂਮ ਇੱਕ ਛੋਟੇ ਹੋਣ ਉੱਪਰ ਦੀ ਤੁਸੀਂ ਬਹੁਤ ਜ਼ਿਆਦਾ ਹੋਸ਼-ਪੋਸ਼ ਕਰ ਲੈਂਦੇ ਹੋ ਰੂਮ ਨੂੰ। ਬਹੁਤ ਸਾਰਾ ਕਾਫੀ ਸਾਰੇ ਲੋਕਾਂ ਦੇ ਮੈਂ ਘਰ ਜਾ ਕੇ ਦੇਖਿਆ, ਰੂਮ ਨਾ ਪੂਰੇ ਭਰੇ ਭਰੇ ਹੁੰਦੇ, ਕੰਧਾਂ ਵੀ ਪੂਰੀਆਂ ਭਰੀਆਂ ਹੁੰਦੀਆਂ। ਉਹਦੇ ਨਾਲ ਪਤਾ ਕੀ ਗੱਲ ਆ, ਫਿਰ ਸਾਫ਼ ਕਰਨਾ ਆਪਣੇ ਆਪ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਕਾਫੀ ਟਾਈਮ ਟੇਕਿੰਗ ਜਿਹਾ ਕੰਮ ਲੱਗਦਾ ਮੈਨੂੰ ਉਹ। ਔਰ ਇੱਦਾਂ ਨਹੀਂ ਕਿ ਮੈਨੂੰ ਡੈਕੋਰੇਸ਼ਨ ਦਾ ਸ਼ੌਂਕ ਨਹੀਂ ਆ, ਮੈਨੂੰ ਡੈਕੋਰੇਸ਼ਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਬਸ ਕੁਛ ਚੀਜ਼ਾਂ ਮੈਨੂੰ ਹੱਥ ਨਾਲ ਬਣਾ ਕੇ ਮਤਲਬ ਡੈਕੋਰੇਟ ਕਰਨਾ ਚੀਜ਼ਾਂ ਮੈਨੂੰ ਪਸੰਦ ਆ। ਸੋ ਇਸ ਕਰਕੇ ਹਜੇ ਤਾਂ ਮੈਂ ਕੁਛ ਨਹੀਂ ਛੇੜ ਰਹੀ, ਇੱਦਾਂ ਦਾ ਕੰਮ ਮੈਂ ਪੰਗਾ ਨਹੀਂ ਲੈ ਰਹੀ ਕਿਉਂਕਿ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਸੋ ਇਸ ਕਰਕੇ ਨਾ ਸਵੇਰੇ ਸਵੇਰੇ ਮੈਂ ਜਿਹੜਾ ਬੈੱਡ ਬੈੱਡਰੂਮ ਦੇ ਵਿੱਚ ਜਿੰਨਾ ਕੁ ਵੀ ਮੈਨੂੰ ਮਾੜਾ ਮੋਟਾ ਕਲੀਨਿੰਗ ਦਾ ਕੰਮ ਰਹਿੰਦਾ ਸੀ ਉਹ ਮੈਂ ਕਰ ਦਿੱਤਾ। ਉਸ ਤੋਂ ਬਾਅਦ ਹੀ ਬੈੱਡਸ਼ੀਟ ਮੈਂ ਇੱਥੇ ਵਿਛਾਈ ਆ। ਸਵੇਰੇ ਸਵੇਰੇ ਜਦੋਂ ਗੁਰਸ਼ੀਨ ਉੱਠ ਗਈ ਸੀ, ਨਾਲੇ ਬਿਸਤਰੇ ਵਗੈਰਾ ਵੀ ਬਣਾ ਕੇ ਮੈਂ ਸਾਈਡ 'ਤੇ ਰੱਖ ਦਿੱਤੇ ਸੀਗੇ। ਬੈੱਡਸ਼ੀਟ ਜਦੋਂ ਮੈਂ ਚੇਂਜ ਕਰਦੀ, ਜਿੰਨੇ ਵੀ ਪਿੱਲੋ ਕਵਰ ਹੁੰਦੇ, ਚਾਰ ਆ ਮੇਰੇ ਕੋਲ ਪਿੱਲੋ, ਔਰ ਚਾਰਾਂ ਦੇ ਜਿਹੜੇ ਕਵਰ ਆ ਉਹਨਾਂ ਨੂੰ ਵੀ ਮੈਂ ਚੇਂਜ ਕਰ ਦੂੰਗੀ।
ਪਰਸੋਂ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਸੀਗਾ, ਨਾਮ ਸੀਗਾ ਉਹਨਾਂ ਦਾ ਪਰਮਜੀਤ ਕੌਰ, ਔਰ ਮੈਨੂੰ ਪੁੱਛਦੇ ਪਏ ਸੀ ਕਿ ਤੁਹਾਡੇ ਨਾ ਕੱਪੜੇ ਬਹੁਤ ਜ਼ਿਆਦਾ ਬਰਾਈਟ ਹੁੰਦੇ ਆ, ਮਤਲਬ ਸਾਫ਼ ਸੁਥਰੇ ਹੁੰਦੇ, ਤੁਸੀਂ ਕਿਹੜੇ ਸਰਫ ਨਾਲ ਕੱਪੜੇ ਆਪਣੇ ਵਾਸ਼ ਕਰਦੇ ਹੋ? ਮੈਂ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਨਾ ਟਾਈਡ ਯੂਜ਼ ਕਰਦੀ ਹਾਂ, ਕਾਫੀ ਲੰਬੇ ਟਾਈਮ ਤੋਂ ਮੈਂ ਟਾਈਡ ਯੂਜ਼ ਕਰਦੀ ਹਾਂ, ਮੈਨੂੰ ਵਧੀਆ ਲੱਗਦਾ, ਉਹਨਾਂ ਦੀ ਨਾ ਫਰੈਗਨੈਂਸ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਔਰ ਜਿਹੜੇ ਬਾਕੀ ਗੱਲ ਰਹੀ ਜਿਹੜੇ ਵਾਈਟ ਕੱਪੜੇ ਹੁੰਦੇ ਆ, ਜਦੋਂ ਵੀ ਮੈਂ ਕੱਪੜੇ ਵਾਸ਼ ਕਰਦੀ ਹਾਂ ਸਭ ਤੋਂ ਪਹਿਲਾਂ ਮੈਂ ਆਪਣੇ ਵਾਈਟ ਵਾਲੇ ਕੱਪੜੇ ਹੀ ਵਾਸ਼ ਕਰਦੀ ਹੁੰਦੀ ਹਾਂ, ਕਿਉਂਕਿ ਵਾਈਟ ਕੱਪੜਿਆਂ ਨੂੰ ਬਹੁਤ ਛੇਤੀ ਰੰਗ ਆ ਪਕੜ ਲੈਂਦਾ ਵਾ, ਚਾਹੇ ਲਾਈਟ ਕਲਰ ਹੋਵੇ ਚਾਹੇ ਲਾਈਟ ਕਲਰ ਨਾ ਹੋਵੇ, ਚਾਹੇ ਕੱਪੜਿਆਂ ਦਾ ਕਲਰ ਨਿਕਲਦਾ ਹੋਵੇ ਚਾਹੇ ਨਾ ਨਿਕਲਦਾ ਹੋਵੇ, ਬਟ ਜਦ ਤੁਸੀਂ ਨਾ ਕਲਰਫੁੱਲ ਕੱਪੜਿਆਂ ਦੇ ਨਾਲ ਵਾਈਟ ਕੱਪੜਿਆਂ ਨੂੰ ਮਿਕਸ ਕਰ ਦਿੰਦੇ ਹੋ, ਉਹਨਾਂ ਦੇ ਉੱਤੇ ਕੁਛ ਨਾ ਕੁਛ ਕਲਰ ਸਟੇਨ ਵਗੈਰਾ ਤਾਂ ਚੜ੍ਹ ਹੀ ਜਾਂਦਾ ਆ। ਸੋ ਇਸ ਕਰਕੇ ਮੇਰਾ ਜਿਹੜਾ ਧੋਣ ਕੱਪੜੇ ਧੋਣ ਵਾਲਾ ਸਿਸਟਮ ਆ ਉਹ ਇੱਦਾਂ ਹੀ ਹੁੰਦਾ, ਪਹਿਲਾਂ ਮੈਂ ਵਾਈਟ ਕੱਪੜੇ ਧੋਂਦੀ ਹਾਂ, ਬਾਅਦ ਵਿੱਚ ਜਿਹੜੇ ਕਲਰਫੁੱਲ ਕੱਪੜੇ ਹੁੰਦੇ ਉਹ ਵਾਸ਼ ਕਰਦੀ ਹਾਂ। ਸੋ ਇਸ ਕਰਕੇ ਨਾ ਜਿਹੜੇ ਵਾਈਟ ਕੱਪੜੇ ਇੱਦਾਂ ਮੇਨਟੇਨ ਰਹਿੰਦੇ ਆ, ਸਾਫ਼ ਸੁਥਰੇ ਲੱਗਦੇ ਆ ਔਰ ਇੱਦਾਂ ਲੱਗਦੇ ਜਿੱਦਾਂ ਅੱਜ ਹੀ ਨਵੇਂ ਖਰੀਦੇ ਹੋਣ। ਬੈੱਡਰੂਮ ਨਾ ਮੈਂ ਆਪਣਾ ਸਾਰਾ ਕਲੀਨ ਕਰਕੇ ਆ ਚੁੱਕੀ ਹਾਂ ਔਰ ਨਾ ਅੱਜ ਮੈਂ ਬਾਹਰ ਥੜੀ ਵੀ ਆਪਣੀ ਧੋਣੀ ਸੀਗੀ। ਉਸ ਤੋਂ ਬਾਅਦ ਅੱਜ ਜਿਹੜਾ ਮੇਰਾ ਮੇਨ ਡੋਰ ਆ ਉਹਨੂੰ ਵੀ ਮੈਂ ਧੋਣਾ ਸੀਗਾ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ, ਕਾਫੀ ਟਾਈਮ ਹੋ ਗਿਆ। ਦਰਅਸਲ ਗੱਲ ਪਤਾ ਕੀ ਗੱਲ ਆ, ਮੇਰਾ ਜਿਹੜਾ ਪਾਈਪ ਆ ਜਿਹੜਾ ਮੈਂ ਸਾਰਾ ਵਾਸ਼ ਕਰਦੀ ਹਾਂ, ਧੋਨੀ ਹੁੰਦੀ ਹਾਂ ਵਿਹੜਾ ਵਗੈਰਾ, ਉਹ ਨਾ ਖਰਾਬ ਹੋ ਚੁੱਕਿਆ, ਬ੍ਰੇਕਡਾਊਨ ਹੋ ਚੁੱਕਿਆ ਆ। ਹੁਣ ਮੈਂ ਸੋਚਿਆ ਸੀਗਾ ਕਿ ਹਜੇ ਮੈਂ ਪਰਚੇਸ ਨਹੀਂ ਕਰਨਾ ਹੈਗਾ, ਮਤਲਬ ਜਦੋਂ ਮੈਨੂੰ ਲੱਗੂਗਾ ਮੈਂ ਉਦੋਂ ਪਰਚੇਸ ਕਰ ਲਾਂਗੀ। ਅੱਜ ਨਾ ਮੈਂ ਕੀ ਕੀਤਾ, ਬਾਲਟੀ ਦੇ ਵਿੱਚ ਹੀ ਪਾਣੀ ਪਾ ਕੇ ਬਾਹਰ ਥੜੀ ਵੀ ਧੋ ਕੇ ਆਈ ਹਾਂ। ਅੱਜ ਮੈਂ ਗੇਟ ਵੀ ਧੋਤਾ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਕਿੰਨੇ ਦਿਨ ਹੋ ਗਏ ਆ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀ, ਤਾਂ ਕਰਕੇ ਨਾ ਬਾਹਰ ਤਾਂ ਝਾੜੂ ਬਿਲਕੁਲ ਵੀ ਲੱਗਦਾ ਨਹੀਂ ਸੀ। ਅੱਜ ਮੈਂ ਸੋਚਿਆ ਪਾਣੀ ਸੁੱਟ ਕੇ ਨਾ ਫਿਰ ਝਾੜੂ ਮਾਰ ਦੇਣੀ, ਮਿੱਟੀ ਵਗੈਰਾ ਵੀ ਨਹੀਂ ਉੱਡੂਗੀ। ਔਰ ਬਸ ਇੱਥੇ ਜਿਹੜਾ ਮੇਨ ਗੇਟ ਸੀਗਾ ਉਹਦੇ ਉੱਤੇ ਵੀ ਮੈਂ ਕੱਪੜਾ ਇੱਕ ਵਾਰੀ ਮਾਰ ਦਿੰਦੀ ਹੁੰਦੀ ਨਾ, ਫਿਰ ਨਾ ਜਿਹੜੇ ਪਾਣੀ ਦੇ ਨਿਸ਼ਾਨ ਵਗੈਰਾ ਉਹ ਨਹੀਂ ਰਹਿੰਦੇ ਹੈਗੇ। ਮਾਰ ਕੇ ਉਸ ਤੋਂ ਬਾਅਦ ਅੱਜ ਮੈਂ ਵਿਹੜੇ ਦੇ ਵਿੱਚ ਵੀ ਮਤਲਬ ਬਾਲਟੀ ਦੇ ਵਿੱਚ ਹੀ ਪਾਣੀ ਪਾ ਕੇ ਬਸ ਵਿਹੜਾ ਵੀ ਅੱਜ ਮੈਂ ਲੱਗਦੇ ਸਾਰ ਧੋ ਦਿੱਤਾ। ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਵੈਸੇ ਤਾਂ ਡੇਲੀ ਪੋਚਾ ਲੱਗਦਾ ਹੀ ਆ, ਪਰ ਪਤਾ ਕੀ ਗੱਲ ਆ, ਪਾਣੀ ਦੇ ਨਾਲ ਜਦੋਂ ਆਪਾਂ ਧੋਂਦੇ ਆ ਨਾ ਕੋਈ ਚੀਜ਼ ਤੇ ਮਿੱਟੀ ਵਗੈਰਾ ਬਹੁਤ ਚੰਗੀ ਤਰੀਕੇ ਨਾਲ ਨਿਕਲ ਜਾਂਦੀ ਆ। ਸੋ ਇਸ ਕਰਕੇ ਮੈਂ ਕਿਹਾ ਚੱਲ ਲੱਗਦੇ ਸਾਰ ਨਾ ਅੱਜ ਵਿਹੜੇ ਨੂੰ ਵੀ ਸਾਫ਼ ਹੋ ਜਾਊਗਾ ਇਸੇ ਬਹਾਨੇ। ਬਹੁਤ ਜ਼ਿਆਦਾ ਵਧੀਆ ਲੱਗਦਾ ਸੀ ਜਦੋਂ ਆਪਾਂ ਪਾਣੀ ਨਾਲ ਵਾਸ਼ ਕਰ ਲੈਂਦੇ ਹਾਂ। ਔਰ ਨਾ ਉਸ ਤੋਂ ਬਾਅਦ ਬਸ ਮੈਂ ਕੱਪੜੇ ਸਵੇਰੇ ਧੋਤੇ ਸੀਗੇ, ਮਸ਼ੀਨ 'ਤੇ ਕੱਪੜਾ ਵੀ ਮਾਰ ਦਿੱਤਾ, ਕਾਫੀ ਜ਼ਿਆਦਾ ਗੰਦੀ ਹੋਈ ਸੀਗੀ। ਮਸ਼ੀਨ 'ਤੇ ਕੱਪੜਾ ਮਾਰਨ ਤੋਂ ਬਾਅਦ ਬਸ ਮੈਂ ਆ ਗਈ ਸੀਗੀ ਆਪਣੇ ਸੋਫੇ ਵਾਲੇ ਰੂਮ ਦੇ ਵਿੱਚ। ਗੁਰਸ਼ੀਨ ਜਦੋਂ ਸਵੇਰੇ ਟੀ ਵੀ ਦੇਖਦੀ ਸੀ ਨਾ, ਉਹਦੇ ਟੀ ਵੀ ਦੇਖਦੇ ਦੇਖਦੇ ਕਾਫੀ ਸਾਰਾ ਖਲਾਰਾ ਸੀਗਾ ਮੇਰਾ ਸੋਫੇ ਵਾਲੇ ਕਮਰੇ ਦੇ ਵਿੱਚ। ਸੋਫੇ ਵਾਲੇ ਕਵਰ ਜਿਹੜੇ ਮੈਂ ਸਾਰੇ ਝਾੜ ਕੇ ਪਹਿਲੇ ਹੀ ਵਿਛਾ ਦਿੱਤੇ ਸੀਗੇ, ਬਸ ਗੱਦਿਆਂ ਨੂੰ ਸੈੱਟ ਕਰਨਾ ਸੀਗਾ।
ਕਿਉਂਕਿ ਕੱਲ੍ਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਸੀਗਾ ਇਹ ਸੋਫੇ ਵਾਲਾ ਰੂਮ ਜਿਹੜਾ ਮੈਂ ਸਾਰੇ ਕਵਰ ਝਾੜ ਕੇ ਵਿਛਾਏ ਸੀ, ਇਸ ਕਰਕੇ ਅੱਜ ਇਹ ਵਾਲਾ ਪਾਰਟ ਮੈਂ ਸਕਿਪ ਕਰ ਦਿੱਤਾ। ਮੈਂ ਸੋਚਿਆ ਅੱਜ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਸ ਮੈਂ ਜਿਹੜਾ ਇੱਥੇ ਕਵਰ ਸੀਗਾ ਆਪਣਾ ਟੇਬਲ ਦਾ, ਇਹ ਅੱਜ ਮੈਂ ਜਦੋਂ ਸਵੇਰੇ ਕੱਪੜੇ ਧੋਤੇ ਸੀਗੇ ਇਹਨੂੰ ਵੀ ਮੈਂ ਵਾਸ਼ ਕਰ ਦਿੱਤਾ ਸੀਗਾ। ਬਸ ਫੋਲਡ ਕਰਕੇ ਮੈਂ ਰੱਖਿਆ ਹੋਇਆ ਸੀ, ਸਾਈਡ ਦੇ ਨਾਲ ਹੀ ਵਿਛਾ ਦੂੰਗੀ। ਰੂਮ ਮੇਰਾ ਪੂਰਾ ਸੈੱਟ ਹੋ ਚੁੱਕਿਆ। ਰੂਮ ਦੇ ਵਿੱਚ ਮੇਰੀ ਕੋਈ ਵੀ ਕਲੀਨਿੰਗ ਨਹੀਂ ਹੈਗੀ, ਮੈਂ ਮਾਰਨਿੰਗ ਦੇ ਵਿੱਚ ਕਰ ਲਈ ਸੀਗੀ। ਔਰ ਨਾ ਜਿਹੜਾ ਫਲੋਰ ਵਾਲਾ ਨੀਚੇ ਮੇਰਾ ਕੰਮ ਸੀਗਾ ਉਹ ਤਾਂ ਤੁਹਾਨੂੰ ਪਤਾ ਜਿਵੇਂ ਦੱਸਦੀ ਹੁੰਦੀ, ਉਹ ਮੈਂ ਸਵੇਰੇ ਹੀ ਖਤਮ ਕਰ ਲੈਂਦੀ ਹੁੰਦੀ ਆ। ਅੱਜ ਮੈਂ ਤੁਹਾਡੇ ਨਾਲ ਕੁਝ ਆਪਣੇ ਪ੍ਰੋਡਕਟ ਸ਼ੇਅਰ ਕਰਾਂਗੀ, ਜਿੱਦਾਂ ਮੈਂ ਕਾਫੀ ਟਾਈਮ ਤੋਂ ਤੁਹਾਨੂੰ ਦੱਸਦੀ ਪਈ ਸੀ ਮੈਨੂੰ ਆਰਟ ਐਂਡ ਕਰਾਫਟ ਦਾ ਬਹੁਤ ਜ਼ਿਆਦਾ ਸ਼ੌਂਕ ਆ। ਕੁਝ ਚੀਜ਼ਾਂ ਮੈਂ ਪਹਿਲਾਂ ਤੋਂ ਹੀ ਬਣਾ ਕੇ ਰੱਖੀਆਂ ਹੋਈਆਂ, ਅੱਜ ਮੈਂ ਤੁਹਾਨੂੰ ਦਿਖਾਉਂਗੀ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਵਾਲਾ ਬੈਸਟ ਲੱਗਿਆ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਇਹ ਵੀ ਮੈਂ ਆਪਣੇ ਹੱਥ ਦੇ ਨਾਲ ਹੀ ਬਣਾਇਆ ਹੋਇਆ ਆ। ਔਰ ਜਿਹੜੇ ਇਹ ਸਾਰੇ ਮੈਂ ਪ੍ਰੋਡਕਟ ਬਣਾਏ ਹੋਏ ਕੁਝ ਵੇਸਟ ਚੀਜ਼ਾਂ ਦੇ ਬਣਾਏ ਹੋਏ। ਨੀਚੇ ਜਿਹੜਾ ਇਹਦਾ ਬੇਸ ਆ ਨਾ ਉਹ ਕਾਰਡਬੋਰਡ ਦਾ ਲਿਆ, ਯਾਨੀ ਕਿ ਜਿਹੜੇ ਪੁਰਾਣੇ ਗੱਤੇ ਵਗੈਰਾ ਹੁੰਦੇ ਉਹਨਾਂ ਨੂੰ ਮੈਂ ਯੂਜ਼ ਕਰਕੇ ਇਹ ਬਣਾਇਆ ਆ। ਜਿਹੜੇ ਡਿਜ਼ਾਈਨ ਵਗੈਰਾ ਹੁੰਦੇ ਮੈਂ ਆਪਣੇ ਹੀ ਦਿਮਾਗ ਦੇ ਨਾਲ ਬਣਾਉਂਦੀ ਹੁੰਦੀ ਆ। ਔਰ ਨਾ ਇਹ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਮੈਂ ਡੈਕੋਰੇਸ਼ਨ ਵਾਸਤੇ ਬਣਾਈਆਂ ਆ। ਦੀਵਾਲੀ ਵਾਲੇ ਦਿਨ, ਮਤਲਬ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਾਫੀ ਸਾਰੇ ਛੋਟੇ-ਛੋਟੇ ਐਦਾਂ ਦੇ ਮੈਂ ਨਾ ਪ੍ਰੋਡਕਟ ਬਣਾਏ ਸੀਗੇ ਔਰ ਬਣਾ ਕੇ ਮੈਂ ਨਾ ਸੇਲ ਵੀ ਕੀਤੇ ਸੀ, ਕਿਉਂਕਿ ਇਹਨਾਂ ਦੀ ਪੋਸਟ ਮੈਂ ਨਾ ਇੰਸਟਾਗ੍ਰਾਮ ਦੇ ਉੱਤੇ ਪਾਈ ਸੀਗੀ, ਕਾਫੀ ਸਾਰੇ ਲੋਕਾਂ ਨੂੰ ਪਸੰਦ ਆਈ ਸੀ, ਫਿਰ ਮੈਂ ਬਣਾ ਕੇ ਸੇਲ ਵੀ ਕੀਤੇ ਸੀ। ਔਰ ਜਿਹੜਾ ਇਹ ਵਾਲਾ ਤੁਸੀਂ ਦੇਖ ਰਹੇ ਹੋ, ਇਹ ਮੈਂ ਜਿਹੜਾ ਵਾਈਟ ਵਾਲਾ ਸੀਮਟ ਹੁੰਦਾ, ਜਿਹੜੀ ਪੁੱਟੀ ਹੁੰਦੀ ਆ, ਥੋੜ੍ਹੀ ਜਿਹੀ ਮੇਰੇ ਕੋਲ ਬਚੀ ਹੋਈ ਸੀ, ਬਸ ਉਹਦਾ ਹੀ ਬਣਾਇਆ। ਕੁਛ ਇੱਥੇ ਮੇਰੇ ਕੋਲ ਖਾਲੀ ਬੋਤਲਾਂ ਛੋਟੀਆਂ-ਛੋਟੀਆਂ ਪਈਆਂ ਸੀ, ਕਲਰ ਦੀਆਂ ਖਾਲੀ ਹੋ ਗਈਆਂ ਸੀ ਪੇਂਟ ਦੀਆਂ, ਉਹਨਾਂ ਨੂੰ ਯੂਜ਼ ਕਰਕੇ ਬਸ ਇਹਨਾਂ ਨੂੰ ਮੈਂ ਬਣਾਇਆ। ਕੁਛ ਇਹਦੇ ਵਿੱਚ ਮੈਂ ਆਰਟੀਫਿਸ਼ਲ ਜਿਹੜੇ ਲੀਫ ਵਗੈਰਾ ਹੁੰਦੇ ਆ ਉਹ ਐਡ ਕਰਕੇ ਇੱਕ ਜਿਹੜਾ ਵਾਲ ਹੈਂਗਿੰਗ ਬਣਾਇਆ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਬਣਿਆ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਪਿਛਲੀ ਦੀਵਾਲੀ ਨੂੰ ਮੈਂ ਸ਼ੁਭ ਲਾਭ ਵੀ ਬਣਾਇਆ ਸੀਗਾ। ਇਹਦੇ ਮੈਂ ਚਾਰ ਪੰਜ ਮਤਲਬ ਪੀਸ ਬਣਾ ਕੇ ਸੇਲ ਕੀਤੇ ਸੀਗੇ, ਕਾਫੀ ਸਾਰੇ ਲੋਕਾਂ ਨੇ ਪਸੰਦ ਕੀਤਾ ਸੀਗਾ। ਔਰ ਅਗਰ ਤੁਸੀਂ ਵੀ ਇਸ ਤਰੀਕੇ ਦੇ ਬਣਵਾਉਣਾ ਚਾਹੁੰਦੇ ਹੋ ਤੁਸੀਂ ਬਣਵਾ ਸਕਦੇ ਹੋ। ਔਰ ਦੀਵਾਲੀ ਦੇ ਨੇੜੇ ਤੇੜੇ ਜਿਹੜੇ ਤੋਰਨ ਹੁੰਦੇ, ਡੋਰ ਹੈਂਗਿੰਗ ਹੁੰਦੇ ਆ, ਉਹ ਵੀ ਮੈਂ ਬਣਾ ਲੈਂਦੀ ਹਾਂ ਆਪਣੇ ਹੱਥਾਂ ਨਾਲ, ਉਹ ਵੀ ਮੈਂ ਤੁਹਾਡੇ ਨਾਲ ਕਿਸੇ ਦਿਨ ਜ਼ਰੂਰ ਸ਼ੇਅਰ ਕਰੂੰਗੀ। ਔਰ ਇਹਨਾਂ ਸਾਰਿਆਂ ਵਿੱਚੋਂ ਤੁਹਾਨੂੰ ਕਿਹੜਾ ਵਾਲਾ ਬੈਸਟ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰ ਵਾਰ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਆਰਟ ਆਰਟ ਐਂਡ ਕਰਾਫਟ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਪਹਿਲਾਂ ਤੋਂ ਬਣਾ ਕੇ ਰੱਖੀਆਂ ਹੋਈਆਂ ਆ। ਔਰ ਹਾਂ, ਅਗਰ ਤੁਸੀਂ ਇੰਟਰਸਟਡ ਹੋ ਬਣਾਉਣ ਦੇ ਵਿੱਚ, ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਆਰਡਰ ਪਲੇਸ ਵੀ ਕਰ ਸਕਦੇ ਹੋ। ਔਰ ਹਾਂ, ਤੁਸੀਂ ਨੇਮ ਪਲੇਟ ਵੀ ਬਣਵਾ ਸਕਦੇ ਹੋ ਜਾਂ ਫਿਰ ਕੀ ਹੋਲਡਰ ਜਿਹੜੇ ਹੁੰਦੇ ਉਹ ਵੀ ਬਣਵਾ ਸਕਦੇ ਹੋ। ਕਸਟਮਾਈਜ਼ ਵੀ ਤੁਸੀਂ ਕਰਾ ਸਕਦੇ ਹੋ, ਡਿਜ਼ਾਈਨ ਤੁਹਾਡਾ ਹੋਏਗਾ, ਜਿਵੇਂ ਜਿਹੜਾ ਵੀ ਤੁਸੀਂ ਮੈਨੂੰ ਡਿਜ਼ਾਈਨ ਦੋਗੇ ਬਸ ਉਸ ਹਿਸਾਬ ਦੇ ਨਾਲ ਮੈਂ ਬਣਾ ਕੇ ਤੁਹਾਨੂੰ ਦੇ ਦੂੰਗੀ। ਸੋ ਬਸ ਕਾਫੀ ਟਾਈਮ ਤੋਂ ਸੋਚਦੀ ਸੀ ਇੱਕ ਪ੍ਰੋਜੈਕਟ ਮੈਂ ਰੈਡੀ ਕਰਨਾ ਆ, ਬਸ ਮੇਰੇ ਕੋਲ ਟਾਈਮ ਦੀ ਥੋੜ੍ਹੀ ਜਿਹੀ ਸ਼ੋਰਟੇਜ ਹੋਣ ਕਰਕੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮੈਂ ਟਾਈਮ ਆਪਣਾ ਦੇ ਹੀ ਨਹੀਂ ਪਾਉਂਦੀ ਹੈਗੀ।
ਉਸ ਤੋਂ ਬਾਅਦ ਬਸ ਮੈਂ ਆ ਗਈ ਸੀਗੀ ਕੋਠੇ ਦੇ ਉੱਤੇ। ਸਵੇਰੇ ਕੱਪੜੇ ਧੋਤੇ ਸੀਗੇ, ਸੁੱਕ ਗਏ ਸੀਗੇ ਔਰ ਮੌਸਮ ਤਾਂ ਤੁਸੀਂ ਉੱਪਰ ਦਾ ਦੇਖ ਹੀ ਸਕਦੇ ਹੋ, ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀਗੀ। ਬਸ ਮੈਂ ਕਿਹਾ ਪਹਿਲਾਂ ਕੱਪੜੇ ਆਪਣੇ ਉਤਾਰ ਲਿਆਵਾਂ, ਤੈਅ ਕਦੋਂ ਵੱਜਣੇ ਆ ਮੈਨੂੰ ਖੁਦ ਨਹੀਂ ਪਤਾ ਕਦੋਂ ਤੈਅ ਵੱਜਣੇ ਕਦੋਂ ਨਹੀਂ। ਚਲੋ ਮੈਂ ਕਿਹਾ ਉਤਾਰ ਹੀ ਲਿਆਉਂਦੇ ਹਾਂ। ਔਰ ਨਾ ਸਵੇਰੇ ਇੱਥੇ ਜਿਹੜਾ ਉੱਪਰ ਲੈਣ ਵਾਲਾ ਕੰਬਲ ਸੀਗਾ ਗੁਰਸ਼ੀਨ ਦੇ ਪਾਪਾ ਦਾ, ਅੱਜ ਮੈਂ ਉਹ ਵੀ ਵਾਸ਼ ਕਰ ਦਿੱਤਾ। ਜਦੋਂ ਵੀ ਮੈਨੂੰ ਲੱਗਦਾ ਹੁੰਦਾ ਨਾ ਥੋੜ੍ਹੀ ਬਹੁਤੀ ਸਮੈਲ ਆ ਰਹੀ ਹੈ ਕੱਪੜਿਆਂ 'ਚੋਂ, ਮੈਂ ਤਾਂ ਨਾਲ ਹੀ ਵਾਸ਼ ਕਰ ਦਿੰਦੀ ਹੁੰਦੀ ਹਾਂ। ਮੈਂ ਕਿਹਾ ਚੱਲ ਅੱਜ ਇਹਦਾ ਵੀ ਕੰਮ ਨਾਲ ਹੀ ਨਿਬੜੇ। ਔਰ ਨਾ ਹਫਤੇ ਜਾਂ ਫਿਰ ਦਸ ਦਿਨਾਂ ਬਾਅਦ ਇੱਕ ਵਾਰੀ ਮੈਂ ਕੱਪੜਿਆਂ ਦੇ ਵਿੱਚ ਡੈਟੋਲ ਥੋੜ੍ਹੀ ਜਿਹੀ ਜ਼ਰੂਰ ਪਾ ਲੈਂਦੀ ਹੁੰਦੀ ਹਾਂ, ਜਿੰਨੇ ਵੀ ਬੈਕਟੀਰੀਆ ਵਗੈਰਾ ਹੁੰਦੇ ਨਾ ਸਾਰੇ ਰਿਮੂਵ ਹੋ ਜਾਂਦੇ ਆ। ਸੋ ਚਲਿਏ ਫਿਰ, ਇਹ ਸੀਗਾ ਜੀ ਅੱਜ ਦਾ ਮੇਰਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਬਾਏ।